ਮਾਨਸਾ ਜ਼ਿਲ੍ਹੇ ਦੇ ਪਿੰਡ ਫੁੱਲੋਵਾਲਾ ਡੋਗਰਾ ਦੇ ਵਿੱਚ ਇੱਕ ਵਿਅਕਤੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਆਪਣੇ ਘਰ ਦੇ ਬਾਹਰ ਮੰਜਾ ਡਾਹ ਕੇ ਸੁੱਤਾ ਪਿਆ ਸੀ ਕਿ ਅਚਾਨਕ ਹੀ ਅਣਪਛਾਤਿਆਂ ਦੇ ਵੱਲੋਂ ਇਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਲਾਭ ਸਿੰਘ, ਜੋ ਕਿ ਇੱਕ ਲਾਈਫ ਇੰਸ਼ੋਰੈਂਸ ਕੰਪਨੀ ਦੇ ਵਿੱਚ ਕੰਮ ਕਰਦਾ, 31 ਜੁਲਾਈ ਨੂੰ ਉਸਨੇ ਰਿਟਾਇਰਮੈਂਟ ਲੈਣੀ ਸੀ, ਰਿਟਾਇਰਮੈਂਟ ਹੋਣੀ ਸੀ, ਉਸ ਤੋਂ ਪਹਿਲਾਂ ਹੀ ਉਸ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਇਹ ਸ਼ਖਸ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਘਰ ਦੇ ਬਾਹਰ ਮੰਜਾ ਡਾਹ ਕੇ ਸੁੱਤਾ ਹੁੰਦਾ ਹੈ, ਜਿਸ ਦਾ ਕਿ ਅਣਪਛਾਤੇ ਕਤਲ ਕਰ ਦਿੰਦੇ ਨੇ। ਉਧਰ ਦੂਜੇ ਪਾਸੇ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਆਖਰ ਇਹ ਕੌਣ ਸ਼ਖਸ ਹਨ ਜਿਨ੍ਹਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 31 ਜੁਲਾਈ ਨੂੰ ਇਸ ਸ਼ਖਸ ਨੇ ਰਿਟਾਇਰ ਹੋਣਾ ਸੀ, ਲਾਈਫ ਇੰਸ਼ੋਰੈਂਸ ਕੰਪਨੀ ਦੇ ਵਿੱਚ ਇਹ ਕੰਮ ਕਰਦਾ ਸੀ ਤੇ ਇਸ ਦਾ ਕਤਲ ਕਰ ਦਿੱਤਾ ਗਿਆ ਹੈ। ਸਵੇਰੇ ਜਦ ਪਰਿਵਾਰ ਉੱਠਦਾ ਹੈ ਤਾਂ ਮੰਜੇ ਤੇ ਖੂਨ ਦੇ ਨਾਲ ਲਥਪਥ ਮ੍ਰਿਤਕ ਦੇਹ ਵੇਖੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
ਕੀ ਮਿਲ ਗਿਆ ਤੈਨੂੰ? ਰੱਬ ਮੈਂ ਬੰਦੇ ਮਰ ਗਿਆ, ਰੱਬ ਮਰ ਗਿਆ, ਬੰਦੇ ਨੂੰ ਮਰ ਗਿਆ, ਕੀ ਮਿਲ ਗਿਆ ਵੇ? ਕੀ ਮਿਲ ਗਿਆ ਤੈਨੂੰ?
ਮੈਂ ਕਿਹਾ ਬਾਬਾ, ਤੈਨੂੰ ਕੂਲਰ ਕੱਢ ਕੇ ਦੇਵਾਂ ਬਾਬਾ। ਕਹਿੰਦਾ ਕੋਈ ਨਹੀਂ ਪੁੱਤ, ਮੈਂ ਕੱਢ ਕੇ ਓਏ ਲਈ ਅੱਜ ਇੱਧਰ ਯਾਰ ਮੇਰਾ ਬਾਬਾ ਓਏ। ਓ ਬਾਬਾ, ਤੇਰਾ ਕੀ ਬਣਾ? ਓਏ ਬਾਬਾ ਓਏ।